ਦਿਲ ਨੂੰ ਦਹਿਲਾ ਦੇਣ ਵਾਲੀ ਇੱਕ ਖਬਰ ਫਾਜ਼ਿਲਕਾ ਦੇ ਭੈਰੋ ਬਸਤੀ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਕੁੜੀ ਪਿੱਛੇ ਵੱਡੇ ਭਰਾ ਨੇ ਆਪਣੇ ਛੋਟੇ ਭਰਾ ਦਾ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ। ਤਾਂ ਦੋਨੇ ਭਰਾ ਇੱਕ ਕੁੜੀ ਦੇ ਸੰਪਰਕ ਦੇ ਵਿੱਚ ਸਨ। ਛੋਟਾ ਭਰਾ ਵੀ ਉਸੇ ਕੁੜੀ ਦੇ ਨਾਲ ਗੱਲ ਕਰਦਾ ਸੀਗਾ, ਵੱਡਾ ਭਰਾ ਵੀ ਉਸੇ ਕੁੜੀ ਦੇ ਨਾਲ ਫੋਨ ਤੇ ਗੱਲਬਾਤ ਕਰਦਾ ਸੀਗਾ ਤੇ ਵੱਡਾ ਭਰਾ ਇਸ ਗੱਲ ਨੂੰ ਲੈ ਕੇ ਗੁੱਸੇ ਦੇ ਵਿੱਚ ਰਹਿੰਦਾ ਸੀਗਾ। ਤਾਂ ਉਸ ਤੋਂ ਬਾਅਦ ਦੋਨੇ ਘਰ ਦੇ ਵਿੱਚ ਬੈਠ ਕੇ ਸ਼ਰਾਬ ਪੀ ਰਹੇ ਸਨ, ਤਾਂ ਇਸ ਗੱਲ ਨੂੰ ਲੈ ਕੇ ਦੋਨਾਂ ਦੀ ਬਹਿਸ ਹੋ ਜਾਂਦੀ ਆ। ਬਹਿਸ ਇਸ ਕਦਰ ਵੱਧ ਜਾਂਦੀ ਆ ਕਿ ਉਹਨਾਂ ਦੀ ਬਹਿਸ ਖੂਨੀ ਰੂਪ ਧਾਰਨ ਕਰ ਲੈਂਦੀ ਆ। ਤਾਂ ਵੱਡੇ ਭਰਾ ਦੇ ਵੱਲੋਂ ਛੋਟੇ ਭਰਾ ਦਾ ਕਤਲ ਕਰ ਦਿੱਤਾ ਗਿਆ। ਤਾਂ ਮ੍ਰਿਤਕ ਦੀ ਪਹਿਚਾਣ ਸ਼ਿਵਾ ਦੇ ਵਜੋਂ ਹੋਈ ਆ, ਜਦੋਂ ਕਿ ਕਾਤਲ ਦੀ ਪਹਿਚਾਣ ਅਜੇ ਵਜੋਂ ਹੋਈ ਆ। ਤਾਂ ਜੋ ਸ਼ਿਵਾ ਦੱਸਿਆ ਜਾ ਰਿਹਾ ਜਿਸ ਕੁੜੀ ਦੇ ਨਾਲ ਗੱਲਬਾਤ ਕਰਦਾ ਸੀਗਾ, ਤਾਂ ਅਜੇ ਵੀ ਉਸੇ ਹੀ ਕੁੜੀ ਦੇ ਨਾਲ ਗੱਲਬਾਤ ਕਰਦਾ ਸੀਗਾ। ਹਾਲਾਂਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸ਼ਿਵਾ, ਜਾਣੀ ਕਿ ਜਿਸ ਦਾ ਕਤਲ ਹੋਇਆ ਛੋਟੇ ਭਰਾ ਦਾ, ਉਹ ਉਸ ਤਰ੍ਹਾਂ ਫੋਨ ਤੇ ਗੱਲਬਾਤ ਨਹੀਂ ਕਰਦਾ ਸੀਗਾ, ਪਰ ਅਜੇ ਨੂੰ ਫਿਰ ਵੀ ਇਸ ਗੱਲ ਦਾ ਸ਼ੱਕ ਰਹਿੰਦਾ ਸੀਗਾ। ਤਾਂ ਸ਼ੱਕ ਵੱਧਦਾ ਵੱਧਦਾ ਇਸ ਕਦਰ ਵੱਧ ਗਿਆ ਕਿ ਇੱਕ ਕੁੜੀ ਪਿੱਛੇ ਵੱਡੇ ਭਰਾ ਨੇ ਆਪਣੇ ਛੋਟੇ ਭਰਾ ਦਾ ਕਤਲ ਕਰ ਦਿੱਤਾ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਆ। ਤਾਂ ਉਸ ਤੋਂ ਬਾਅਦ ਜਦੋਂ ਇਹ ਕਤਲ ਕੀਤਾ ਜਾਂਦਾ, ਇੰਨਾ ਹੀ ਨਹੀਂ, ਜੋ ਅਜੇ ਹੈਗਾ, ਯਾਨੀ ਕਿ ਕਾਤਲ ਜਿਸ ਨੇ ਆਪਣੇ ਛੋਟੇ ਭਰਾ ਨੂੰ ਮਾਰਿਆ, ਉਹ ਆਪਣੀ ਭੈਣ ਨੂੰ ਫੋਨ ਤੇ ਪੂਰੀ ਕਹਾਣੀ ਦੱਸਦਾ ਕਿ ਕਿਸ ਤਰ੍ਹਾਂ ਮੈਂ ਸ਼ਿਵਾ ਦਾ ਕਤਲ ਕੀਤਾ। ਤਾਂ ਭੈਣ ਨੂੰ ਇਸ ਗੱਲ ਦਾ ਯਕੀਨ ਨਹੀਂ ਹੁੰਦਾ। ਯਕੀਨ ਹੁੰਦਾ ਵੀ ਕਿਵੇਂ ਕਿ ਆਖਰਕਾਰ ਦੋਨੇ ਇੱਕ ਘਰ ਦੇ ਵਿੱਚ ਰਹਿ ਰਹੇ ਆ, ਇਕੱਠੇ ਜੰਮੇ ਪਲੇ ਖੇਡੇ, ਪਰ ਇੱਕ ਕੁੜੀ ਪਿੱਛੇ ਜਿਹੜੇ ਖੂਨ ਦੇ ਰਿਸ਼ਤੇ ਨੇ ਉਹ ਖਤਮ ਹੋ ਗਏ ਨੇ। ਤਾਂ ਫਾਜ਼ਿਲਕਾ ਤੋਂ ਇਹ ਮਾਮਲਾ ਸਾਹਮਣੇ ਆਇਆ। ਫਾਜ਼ਿਲਕਾ ਦੇ ਵਿੱਚ ਭੈਰੋ ਬਸਤੀ ਆ, ਉੱਥੋਂ ਇਹ ਦਿਲ ਨੂੰ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਤਾਂ ਜਿਸ ਤਰ੍ਹਾਂ ਅਸੀਂ ਦੱਸ ਰਹੇ ਸੀਗੇ ਕਿ ਭੈਣ ਨੂੰ ਯਕੀਨ ਨਹੀਂ ਹੁੰਦਾ ਕਿ ਵੱਡੇ ਭਰਾ ਨੇ ਛੋਟੇ ਭਰਾ ਦਾ ਕਤਲ ਕਰ ਦਿੱਤਾ। ਤਾਂ ਉਸ ਤੋਂ ਬਾਅਦ ਬਕਾਇਦਾ ਜੋ ਅਜੇ ਵੱਡਾ ਭਰਾ ਹੈਗਾ, ਆਪਣੇ ਛੋਟੇ ਭਰਾ ਦੀ ਫੋਟੋ, ਉਸ ਦੀ ਮ੍ਰਿਤਕ ਦੇਹ ਦੀ ਫੋਟੋ ਆਪਣੀ ਭੈਣ ਨੂੰ ਭੇਜਦਾ। ਤਾਂ ਉਸ ਤੋਂ ਬਾਅਦ ਉਸ ਦੀ ਭੈਣ ਵੀ ਹੱਕੀ ਬੱਕੀ ਰਹਿ ਜਾਂਦੀ ਹੈ, ਆਖਿਰਕਾਰ ਮੇਰੇ ਵੱਡੇ ਭਰਾ ਨੇ ਇਹ ਕਰ ਕੀ ਦਿੱਤਾ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਦਾ ਜੋ ਪਿਤਾ ਹੈਗਾ, ਤਾਂ ਜਦੋਂ ਸ਼ਿਵਾ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਸੀਗਾ, ਉਸ ਮੌਕੇ ਉਹ ਰੋ ਰੋ ਕੇ ਭਾਵੁਕ ਹੋ ਰਿਹਾ ਸੀਗਾ। ਤਾਂ ਬੇਸ਼ੱਕ ਉਸ ਦਾ ਉਹ ਕਤਲ ਕਰਨ ਵਾਲਾ ਵੀ ਪੁੱਤ ਹੈਗਾ, ਤੇ ਤਾਂ ਵੀ ਉਸ ਦੀ ਇੱਕ ਗੱਲ ਕਹਿਣੀ ਸੀ ਕਿ ਜਿਸ ਨੇ ਤੇਰਾ ਕਤਲ ਕੀਤਾ ਉਸ ਨੂੰ ਮੈਂ ਸਲਾਖਾਂ ਪਿੱਛੇ ਧਕੇਲ ਕੇ ਹਟਾਂਗਾ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਭੈਰੋ ਬਸਤੀ ਦੀਆਂ ਇੱਕ ਪਾਸੇ ਉਹ ਤਸਵੀਰਾਂ ਨੇ, ਜਿਸ ਜਗ੍ਹਾ ਤੇ ਸ਼ਿਵਾ ਦਾ ਕਤਲ ਕੀਤਾ ਗਿਆ। ਤਾਂ ਉੱਥੇ ਫੋਰੈਂਸਿਕ ਟੀਮਾਂ ਪਹੁੰਚੀਆਂ ਨੇ, ਉਹਨਾਂ ਦੇ ਵੱਲੋਂ ਸਬੂਤ ਜਿਹੜੇ ਉਹ ਜੁਟਾਏ ਜਾ ਰਹੇ ਨੇ, ਪੁਲਿਸ ਮੌਕੇ ਤੇ ਪਹੁੰਚੀ ਆ। ਪਰ ਇੱਕ ਕੁੜੀ ਪਿੱਛੇ ਖੂਨ ਦੇ ਰਿਸ਼ਤੇ ਨੇ ਜਿਹੜੇ ਉਹ ਤਾਰ-ਤਾਰ ਹੋਏ ਨੇ। ਵੱਡੇ ਭਰਾ ਦੇ ਵੱਲੋਂ ਆਪਣੇ ਛੋਟੇ ਭਰਾ ਦਾ ਕਤਲ ਕਰ ਦਿੱਤਾ ਗਿਆ। ਕਤਲ ਵੀ ਇੱਟਾਂ ਮਾਰ-ਮਾਰ ਕੇ। ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੋਣਾ। ਤਾਂ ਜਿਨ੍ਹਾਂ ਇੱਟਾਂ ਦੇ ਨਾਲ ਅਜੇ ਦੇ ਵੱਲੋਂ ਆਪਣੇ ਛੋਟੇ ਭਰਾ ਸ਼ਿਵਾ ਦਾ ਕਤਲ ਕੀਤਾ ਗਿਆ ਸੀ, ਜਿਨ੍ਹਾਂ ਇੱਟਾਂ ਦੇ ਨਾਲ, ਉਹ ਇੱਟਾਂ ਹੁਣ ਕਬਜ਼ੇ ਦੇ ਵਿੱਚ ਲੈ ਲਈਆਂ ਗਈਆਂ ਨੇ। ਫੋਰੈਂਸਿਕ ਟੀਮਾਂ ਦੇ ਵੱਲੋਂ ਸਬੂਤ ਜੁਟਾਏ ਜਾ ਰਹੇ ਨੇ। ਤਾਂ ਇਹ ਤੁਸੀਂ ਤਸਵੀਰ ਵੇਖ ਰਹੇ ਹੋ, ਜਿਹੜਾ ਇੱਕ ਵਿਅਕਤੀ ਮ੍ਰਿਤਕ ਦੇਹ ਦੇ ਕੋਲ ਬੋਲਦਾ ਹੋਇਆ ਨਜ਼ਰ ਆ ਰਿਹਾ ਹੋਣਾ, ਤੇ ਇਹੀ ਸ਼ਿਵਾ ਅਤੇ ਅਜੇ ਦਾ ਪਿਓ ਹੈਗਾ। ਤਾਂ ਜਦੋਂ ਸੰਸਕਾਰ ਕੀਤਾ ਜਾ ਰਿਹਾ ਸੀਗਾ ਸ਼ਿਵਾ ਦਾ, ਤਾਂ ਉਸ ਦਾ ਹੀ ਕਹਿਣਾ ਸੀਗਾ ਕਿ ਬੇਸ਼ੱਕ ਤੈਨੂੰ ਕਾਤਲ ਕਰਨ ਵਾਲਾ ਮੇਰਾ ਪੁੱਤ ਜਾਣੀ ਤੇਰਾ ਭਰਾ ਹੈਗਾ, ਪਰ ਫਿਰ ਵੀ ਉਸ ਨੂੰ ਸਲਾਖਾਂ ਪਿੱਛੇ ਅਸੀਂ ਭੇਜ ਕੇ ਹਟਾਂਗੇ, ਕਿਉਂਕਿ ਵਜ੍ਹਾ ਜਿਹੜੀ ਹੈਗੀ ਆ ਉਹ ਸਿਰਫ ਇੱਕ ਕੁੜੀ ਸੀ। ਤਾਂ ਦੋਨੇ ਭਰਾ ਜਿਹੜੇ ਇੱਕ ਕੁੜੀ ਦੇ ਸੰਪਰਕ ਦੇ ਵਿੱਚ ਸਨ। ਜੋ ਜਾਣਕਾਰੀ ਆ ਕਿ ਦੋਨੇ ਭਰਾ ਇੱਕ ਹੀ ਕੁੜੀ ਦੇ ਨਾਲ ਗੱਲਬਾਤ ਕਰਦੇ ਸੀਗੇ ਤੇ ਇਸ ਗੱਲ ਨੂੰ ਲੈ ਕੇ ਦੋਨੇ ਭਰਾਵਾਂ ਦੇ ਵਿੱਚ ਅਣਬਣ ਰਹਿੰਦੀ ਸੀਗੀ। ਹਾਲਾਂਕਿ ਛੋਟਾ ਭਰਾ ਆਪਣੇ ਵੱਡੇ ਭਰਾ ਨੂੰ ਸਮਝਾਉਂਦਾ ਰਹਿੰਦਾ ਸੀਗਾ ਕਿ ਅਜਿਹੀ ਕੋਈ ਗੱਲਬਾਤ ਨਹੀਂ ਹੈ, ਪਰ ਫਿਰ ਵੀ ਉਹ ਇਸ ਗੱਲ ਤੇ ਸ਼ੱਕ ਕਰਦਾ ਸੀਗਾ। ਤਾਂ ਜਦੋਂ ਦੇਰ ਰਾਤ ਉਹ ਸ਼ਰਾਬ ਬੈਠ ਕੇ ਪੀ ਰਹੇ ਸੀਗੇ, ਤਾਂ ਫਿਰ ਮੁੜ ਤੋਂ ਇਸ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਆ। ਬਹਿਸ ਇਸ ਕਦਰ ਵੱਧ ਜਾਂਦੀ ਆ ਕਿ ਵੱਡੇ ਭਰਾ ਦੇ ਵੱਲੋਂ ਆਪਣੇ ਛੋਟੇ ਭਰਾ ਦਾ ਇੱਟਾਂ ਮਾਰ-ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਤਾਂ ਫਾਜ਼ਿਲਕਾ ਦੇ ਭੈਰੋ ਬਸਤੀ ਤੋਂ ਇਹ ਹੈਰਾਨ ਕਰਨ ਵਾਲੀ, ਦਿਲ ਨੂੰ ਦਹਿਲਾ ਦੇਣ ਵਾਲੀ ਜਿਹੜੀ ਖਬਰ ਉਹ ਸਾਹਮਣੇ ਆਈ ਆ।